ਕਰੋ ਜੀ ਰਸਨਾ ਪਵਿੱਤਰ, ਆਖੋ ਜੀ ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਗੁਰੂ ਪਿਆਰਿਓ, ਆਪ ਜੀ ਦੇ ਆਪਣੇ ਚੈਨਲ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਵਿੱਚ ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਤੁਸੀਂ ਦੇਖ ਰਹੇ ਹੋ ਧੰਨ ਧੰਨ ਬਾਬਾ ਦੀਪ ਸਿੰਘ ਜੀ ਚੈਨਲ। ਕੁਝ ਲੋਕ ਪੁੱਛਦੇ ਹਨ ਕਿ ਕਿਵੇਂ ਰੱਬ ਨੂੰ, ਪਰਮਾਤਮਾ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਸ਼ਾਮਲ ਕਰ ਲਈਏ, ਕਿਵੇਂ ਅਰਦਾਸ ਕਰੀਏ ਕਿ ਰੱਬ ਨੂੰ ਪਾਉਣ ਲਈ ਘਰ ਛੱਡਣਾ ਜ਼ਰੂਰੀ ਹੈ ਜਾਂ ਫਿਰ ਸਾਰਾ ਦਿਨ ਹੀ ਨਾਮ ਜਪਦੇ ਰਹਿਣਾ ਇਹੀ ਜ਼ਰੂਰੀ ਹੈ। ਰੱਬ ਦੀ ਬੰਦਗੀ ਕਰਨ ਵਾਲੇ ਕੌਣ ਹਨ? ਇਹ ਤਿੰਨ ਤਰ੍ਹਾਂ ਦੇ ਹੁੰਦੇ ਹਨ। ਜੋ ਜ਼ਿੰਦਗੀ ਵਿੱਚ ਇੱਕ ਵਾਰ ਵੀ ਰੱਬ ਨੂੰ ਆਵਾਜ਼ ਦਿੰਦਾ ਹੈ ਜਾਂ ਪੁਕਾਰਦਾ ਹੈ, ਉਹ ਵੀ ਬੰਦਗੀ ਕਰਨ ਵਾਲਾ ਹੈ। ਜੋ ਰੋਜ਼ ਪੁਕਾਰਦਾ ਹੈ, ਉਹ ਵੀ ਬੰਦਗੀ ਕਰਨ ਵਾਲਾ ਹੈ। ਜੋ ਸਾਰਾ ਦਿਨ ਬੰਦਗੀ ਕਰਦਾ ਹੈ, ਭਾਵ ਆਪਣੀ ਮੱਤ ਵਿੱਚ ਵਾਹਿਗੁਰੂ ਦਾ ਨਾਮ ਰੱਖਦਾ ਹੈ, ਉਹ ਵੀ ਬੰਦਗੀ ਕਰਨ ਵਾਲਾ। ਤੁਸੀਂ ਭਾਵੇਂ ਸਾਰਾ ਦਿਨ ਨਾਮ ਨਾ ਜਪੋ, ਪੰਜ ਘੰਟੇ, ਛੇ ਘੰਟੇ ਜਾਂ ਕੋਈ ਦਸ ਘੰਟੇ ਨਹੀਂ ਕਰ ਸਕਦੇ, ਰਾਤ ਸੌਣ ਤੇ ਸਵੇਰੇ ਪੰਜ ਮਿੰਟ ਆਪਣੇ ਮਨ ਦੇ ਵਿੱਚ ਜਦੋਂ ਸਵੇਰੇ ਉੱਠਦੇ ਹੋ ਵਾਹਿਗੁਰੂ ਵਾਹਿਗੁਰੂ ਜਪ ਲਵੋ ਤੇ ਕਹੋ, ਜੋ ਵੀ ਵਾਹਿਗੁਰੂ ਜੀ ਜ਼ਿੰਦਗੀ ਵਿੱਚ ਦਿੱਤਾ ਉਹ ਸਭ ਲਈ ਬਹੁਤ ਬਹੁਤ ਧੰਨਵਾਦ ਤੇਰਾ। ਤੇ ਜਦੋਂ ਸਵੇਰੇ ਉੱਠੋ ਤਾਂ ਧੰਨਵਾਦ ਕਰੋ ਕਿ ਵਾਹਿਗੁਰੂ ਤੁਸੀਂ ਮੈਨੂੰ ਅੱਜ ਇੱਕ ਨਵਾਂ ਦਿਨ ਦਿੱਤਾ, ਮੈਨੂੰ ਸਵਾਸ ਬਖਸ਼ੇ, ਫਿਰ ਅੱਜ ਮੌਕਾ ਦਿੱਤਾ ਕੁਝ ਕਰ ਸਕਾਂ ਮੈਂ ਜ਼ਿੰਦਗੀ ਦੇ ਵਿੱਚ। ਕਿੰਨੀਆਂ ਗਲਤੀਆਂ ਕਰਦੇ ਹਾਂ ਆਪਾਂ, ਰੋਜ਼ ਗਲਤੀਆਂ ਕਰਦੇ ਹਾਂ ਆਪਾਂ ਜ਼ਿੰਦਗੀ ਦੇ ਵਿੱਚ, ਆਪਾਂ ਰੋਜ਼ ਗੁਨਾਹ ਕਰਦੇ ਹਾਂ, ਉਹ ਰੋਜ਼ ਬਖਸ਼ ਦਿੰਦਾ ਹੈ। ਆਪਾਂ ਆਦਤ ਤੋਂ ਮਜਬੂਰ ਹਾਂ, ਉਹ ਰਹਿਮਤ ਨਾਲ ਮਸ਼ਹੂਰ ਆ। ਬਸ ਪੰਜ ਮਿੰਟ ਦੀ ਅਰਦਾਸ ਤੁਹਾਡੇ ਵਿੱਚ ਨਵੀਂ ਤਾਕਤ, ਊਰਜਾ, ਨਵੀਂ ਸ਼ਕਤੀ ਭਰ ਦਿੰਦੀ ਹੈ। ਇਹ ਨਵੀਂ ਰਾਹ ਇੱਕ ਉਤਸ਼ਾਹ ਭਰ ਦਿੰਦੀ ਹੈ, ਹਰ ਕੰਮ ਨੂੰ ਜਿੱਤਣ ਲਈ ਨਵੀਂ ਤਾਕਤ ਭਰ ਦਿੰਦੀ ਹੈ, ਦੁੱਖਾਂ ਨਾਲ ਲੜਨ ਦੀ ਸ਼ਕਤੀ ਦਿੰਦਾ ਹੈ। ਇੱਕ ਵਾਰ ਨਾ ਕਿਸੇ ਨੇ ਰੱਬ ਨੂੰ ਪੁੱਛਿਆ ਕਿ ਰੱਬ ਜੀ, ਤੁਹਾਡਾ ਸਭ ਤੋਂ ਵੱਡਾ ਭਗਤ ਕੌਣ ਹੈ? ਉਹ ਸਾਰਾ ਦਿਨ ਰੱਬ ਦਾ ਨਾਮ ਜਪਦਾ ਹੈ। ਉਹਨੂੰ ਲੱਗਾ ਕਿ ਮੇਰੇ ਤੋਂ ਵੱਡਾ ਕੌਣ ਹੋਏਗਾ। ਰੱਬ ਨੇ ਕਿਹਾ, ਇਸ ਸਮੇਂ ਨਾ ਉਹ ਪੈਲੀ ਵਾਹ ਰਿਹਾ ਹੈ। ਇੱਕ ਜੱਟ ਕਿਸਾਨ ਹੈ, ਉਹ ਮੇਰਾ ਸਭ ਤੋਂ ਵੱਡਾ ਭਗਤ ਹੈ। ਉਹ ਸੁਣ ਕੇ ਹੈਰਾਨ ਹੋ ਗਿਆ ਕਿ ਮੇਰੇ ਤੋਂ ਵੱਡਾ ਭਗਤ ਭਲਾ ਕੌਣ ਹੋ ਸਕਦਾ ਹੈ। ਉਹਨੇ ਸੋਚਿਆ ਕਿ ਕਿਉਂ ਨਾ ਜਾ ਕੇ ਵੇਖਾਂ ਕਿ ਕੌਣ ਹੈ। ਉਹ ਉੱਥੇ ਜਾਂਦਾ, ਉਹਨੂੰ ਸਾਰਾ ਦਿਨ ਦੇਖਦਾ ਰਹਿੰਦਾ ਕਿ ਉਹ ਕਰਦਾ ਕੀ ਹੈ। ਉਹ ਸਵੇਰੇ ਉੱਠਦਾ, ਜਪੁਜੀ ਸਾਹਿਬ ਦਾ ਪਾਠ ਕਰ, ਇੱਕ ਮਾਲਾ ਵਾਹਿਗੁਰੂ ਵਾਹਿਗੁਰੂ ਦੀ ਕਰ, ਆਪਣੀ ਪੈਲੀ ਵੱਲ ਨਿਕਲ ਜਾਂਦਾ। ਸਾਰਾ ਦਿਨ ਉੱਥੇ ਕਿਰਤ ਕਰਦਾ, ਸ਼ਾਮ ਨੂੰ ਆ ਕੇ ਰਹਿਰਾਸ ਸਾਹਿਬ ਦਾ ਪਾਠ ਕਰਕੇ ਇੱਕ ਮਾਲਾ ਵਾਹਿਗੁਰੂ ਵਾਹਿਗੁਰੂ ਦੀ ਜਪ ਕੇ ਸੌਂ ਜਾਂਦਾ। ਸਾਰਾ ਦਿਨ ਇਮਾਨਦਾਰੀ ਦੀ ਕਿਰਤ ਕਰਦਾ, ਆਪਣੇ ਮਾਤਾ ਪਿਤਾ ਦੀ ਸੇਵਾ ਕਰਦਾ, ਆਪਣੇ ਔਲਾਦ ਤੇ ਆਪਣੀ ਘਰਵਾਲੀ ਦੀ ਹਰੇਕ ਜ਼ਰੂਰਤ ਨੂੰ ਪੂਰਾ ਕਰਦਾ। ਇਮਾਨਦਾਰੀ ਨਾਲ ਜਿਉਂ ਇਹੀ ਸੁਨੇਹਾ ਹਰ ਸਮੇਂ ਦਿੰਦਾ। ਨਾ ਹੀ ਕਿਸੇ ਨੂੰ ਮਾੜਾ ਬੋਲਦਾ ਸੀ, ਨਾ ਹੀ ਕਿਸੇ ਦਾ ਦਿਲ ਦੁਖਾਉਂਦਾ ਸੀ। ਉਹ ਮਨੁੱਖ ਹੈਰਾਨ ਹੋ ਗਿਆ, ਅਜੇ ਵੀ ਮੈਨੂੰ ਸਮਝ ਨਹੀਂ ਆਈ ਵੀ ਇਹ ਕਿਵੇਂ ਇਹ ਇੰਨਾ ਵੱਡਾ ਭਗਤ ਹੋ ਸਕਦਾ ਹੈ। ਉਹ ਵਾਪਸ ਰੱਬ ਕੋਲ ਆਉਂਦਾ ਤੇ ਕਹਿੰਦਾ, ਉਹ ਤਾਂ ਤੁਹਾਨੂੰ ਸਵੇਰੇ ਸ਼ਾਮ ਤੁਹਾਨੂੰ ਯਾਦ ਕਰਦਾ, ਫਿਰ ਦੱਸੋ ਉਹ ਤੁਹਾਡਾ ਭਗਤ ਕਿਵੇਂ ਹੋਇਆ? ਸਾਰਾ ਦਿਨ ਤਾਂ ਉਹ ਆਪਣਾ ਕੰਮ ਕਰਦਾ। ਰੱਬ ਨੇ ਕਿਹਾ, ਉਹ ਭਾਵੇਂ ਦਸ ਮਿੰਟ ਸਵੇਰੇ ਸ਼ਾਮ ਮੈਨੂੰ ਯਾਦ ਕਰਦਾ, ਪਰ ਉਸ ਸਮੇਂ ਉਹ ਕਦੇ ਵੀ ਦੁਨੀਆ ਦਾ ਵਿਚਾਰ ਆਪਣੇ ਮਨ ਦੇ ਵਿੱਚ ਨਹੀਂ ਲੈ ਕੇ ਆਉਂਦਾ। ਉਹ ਦੁਨੀਆ ਬਾਰੇ ਨਹੀਂ ਸੋਚਦਾ, ਆਪਣੀ ਹਰੇਕ ਜ਼ਿੰਮੇਵਾਰੀ ਪੂਰੀ ਨਿਸ਼ਠਾ ਨਾਲ ਨਿਭਾਉਂਦਾ ਹੈ। ਜੇ ਅਸੀਂ ਵੀ ਪੰਜ ਮਿੰਟ ਉਸ ਪਰਮਾਤਮਾ ਨੂੰ ਆਪਣੇ ਹਿਰਦੇ ਨਾਲ ਪੁਕਾਰੀਏ ਤੇ ਅਰਦਾਸ ਕਰੀਏ, ਕੁਝ ਪਲ ਦਾ ਅਸਰ ਸਾਰਾ ਦਿਨ ਰਹੇਗਾ। ਬਸ ਯਾਦ ਰੱਖਿਓ, ਬਸ ਉਸ ਅਰਦਾਸ ਸਮੇਂ ਦੁਨੀਆ ਦਾ ਖਿਆਲ ਨਾ ਕਰੀਏ, ਦੁਨੀਆ ਪਾਸੇ ਖਿਆਲ ਨਾ ਜਾਵੇ। ਬਸ ਉਹ ਪੰਜ ਮਿੰਟ ਇਮਾਨਦਾਰੀ ਨਾਲ ਗੁਰੂ ਨੂੰ ਦੇ ਦਈਏ। ਜੋ ਹੁਣ ਜ਼ਿੰਦਗੀ ਹੈ ਉਹਨੂੰ ਵੇਖੋ, ਥੋੜ੍ਹੇ ਸਮੇਂ ਬਾਅਦ ਰੋਜ਼ ਪੰਜ ਮਿੰਟ ਵਾਹਿਗੁਰੂ ਨੂੰ ਦਵੋ, ਫਿਰ ਬਦਲਾਵ ਦੇਖਿਓ। ਉਸ ਅਰਦਾਸ ਦੀ ਤਾਕਤ ਵੇਖਿਓ ਜੋ ਤੁਹਾਡੇ ਵਿੱਚ ਇੱਕ ਨਵੀਂ ਜਾਨ ਪਾ ਦੇਵੇਗੀ। ਫਿਰ ਆਪਾਂ ਵੇਖਾਂਗੇ ਕਿ ਸਾਡੀ ਜ਼ਿੰਦਗੀ ਦੇ ਵਿੱਚ ਕਿੰਨੇ ਬਦਲਾਵ ਆਏ ਨੇ। ਜੋ ਸ਼ਕਤੀ ਸਾਨੂੰ ਮਿਲੇਗੀ ਉਹ ਅਸੀਂ ਖੁਦ ਮਹਿਸੂਸ ਕਰਾਂਗੇ। ਸਾਡੀ ਤਾਂ ਇੰਨੀ ਵੀ ਤਾਕਤ ਨਹੀਂ ਹੈਗੀ ਕਿ ਅਸੀਂ ਖੁਦ ਤੋਂ ਸਾਹ ਲੈ ਸਕੀਏ, ਉਹ ਵੀ ਉਹਦੀ ਰਜ਼ਾ ਕਾਰਨ ਹੀ ਹੋ ਰਿਹਾ ਹੈ। ਸਾਡੀ ਸਾਡੇ ਕੋਲ ਤਾਂ ਇੰਨੀ ਵੀ ਤਾਕਤ ਨਹੀਂ ਕਿ ਖਾਣ ਲਈ ਅਸੀਂ ਕੁਝ ਪੈਦਾ ਕਰ ਸਕੀਏ। ਆਪਾਂ ਤਾਂ ਸਿਰਫ ਬੀਜ ਬੀਜਦੇ ਹਾਂ, ਉਹੀ ਉਹਦੇ ਵਿੱਚ ਫੁੱਲ ਤੇ ਫਲ ਪਰਮਾਤਮਾ ਆਪ ਲਾਉਂਦੇ ਨੇ। ਸਾਡੀ ਜ਼ਿੰਦਗੀ ਦੇ ਵਿੱਚ ਖੇੜੇ ਆ ਜਾਂਦੇ ਨੇ ਨਾ, ਉਹ ਵੀ ਉਸੇ ਅਰਦਾਸ ਕਾਰਨ ਆਉਂਦੇ ਨੇ। ਜੇ ਅਸੀਂ ਅਰਦਾਸ ਨੂੰ ਵੀ ਬੀਜ ਵਾਂਗ ਬੀ ਲਈਏ ਤਾਂ ਇੱਕ ਆਪੇ ਹੀ ਜ਼ਿੰਦਗੀ ਦੇ ਵਿੱਚ ਖੁਸ਼ੀ ਆ ਜਾਵੇਗੀ।
ਇੱਕ ਪਿੰਡ ਵਿੱਚ ਨਾ ਇੱਕ ਸੰਤ ਆਉਂਦਾ, ਉਹ ਹਰ ਸਮੇਂ ਸਰਬੱਤ ਦਾ ਭਲਾ ਹੀ ਮੰਗਦਾ ਸੀ, ਸਭ ਦੀਆਂ ਖੁਸ਼ੀਆਂ ਮੰਗਦਾ ਸੀ। ਲੋਕ ਉਹਨਾਂ ਦੇ ਕੋਲ ਆਉਣ ਲੱਗੇ। ਜੋ ਪਿੰਡ ਦਾ ਸਥਾਨਕ ਸੰਤ ਸੀ ਨਾ, ਉਹ ਈਰਖਾ ਕਰਨ ਲੱਗਾ ਕਿ ਮੇਰੇ ਹੁੰਦਿਆਂ ਇੱਥੇ ਕੌਣ ਆ ਗਿਆ ਜਿਸ ਦੀ ਲੋਕ ਪ੍ਰਸ਼ੰਸਾ ਕਰਦੇ ਨੇ ਤੇ ਕਹਿੰਦੇ ਨੇ ਵੀ ਉਹ ਸਭ ਦਾ ਭਲਾ ਕਰਦਾ। ਉਹਦੇ ਕੋਲ ਜਾ ਕੇ ਤਾਂ ਖੁਸ਼ੀਆਂ ਹੀ ਬੜੀਆਂ ਮਿਲ ਜਾਂਦੀਆਂ ਨੇ। ਉਹ ਕਹਿੰਦਾ, ਚਲੋ ਵੇਖ ਕੇ ਤਾਂ ਆਵਾਂ ਵੀ ਕੌਣ ਹੈ। ਉਹ ਜਾਂਦਾ, ਉਹ ਬੜਾ ਸਿੱਧਾ ਸਾਦਾ ਹੁੰਦਾ। ਤਾਂ ਉਹ ਸੰਤ ਕਹਿੰਦਾ ਵੀ ਤੁਸੀਂ ਕਿਹੜੀ ਅਰਦਾਸ ਕਰਦੇ ਹੋ ਜਿਸ ਨਾਲ ਖਬ ਸਭ ਖੁਸ਼ ਹੋਈ ਜਾਂਦੇ ਨੇ, ਸਾਰੇ ਇੱਥੋਂ ਖੁਸ਼ੀਆਂ ਦੀਆਂ ਝੋਲੀਆਂ ਭਰ ਕੇ ਲਈ ਜਾਂਦੇ ਨੇ, ਕੀ ਸਿਖਾ ਰਹੇ ਹੋ ਤੁਸੀਂ ਸਾਰਿਆਂ ਨੂੰ? ਉਹਨੇ ਕਿਹਾ, ਮੈਂ ਤਾਂ ਸਿਰਫ ਸਰਬੱਤ ਦਾ ਭਲਾ ਹੀ ਮੰਗਦਾ ਹਾਂ, ਸਭ ਨੂੰ ਖੁਸ਼ੀਆਂ ਲਈ ਕਹਿ ਰਿਹਾ ਹਾਂ ਵੀ ਖੁਸ਼ੀਆਂ ਮੰਗੋ, ਉਹਨਾਂ ਨੂੰ ਵੀ ਕਹਿ ਰਿਹਾ ਵੀ ਵਾਹਿਗੁਰੂ ਦਾ ਨਾਮ ਜਪੋ। ਤਾਂ ਉਹ ਕਹਿੰਦਾ, ਐਵੇਂ ਦੀ ਅਰਦਾਸ ਨਹੀਂ ਕਰਨੀ, ਮੈਂ ਤੁਹਾਨੂੰ ਅਰਦਾਸ ਸਿਖਾਉਂਦਾ ਹਾਂ। ਉਹ ਉਹਨਾਂ ਨੂੰ ਅਰਦਾਸ ਸਿਖਾਉਂਦਾ ਜੋ ਸ਼ਬਦਾਂ ਵਾਲੀ। ਉਹ ਪਹਿਲੀ ਵਾਰ ਸਮਝ ਨਹੀਂ ਆਉਂਦੀ ਵੀ ਕੀ ਕਹਿ ਰਿਹਾ, ਦੁਬਾਰਾ ਫਿਰ ਸਿਖਾਉਂਦਾ, ਉਹਨੂੰ ਥੋੜ੍ਹੀ ਥੋੜ੍ਹੀ ਸਮਝ ਆ ਜਾਂਦੀ ਹੈ। ਫਿਰ ਵੀ ਧੰਨਵਾਦ ਕਰਦਾ ਵੀ ਤੁਸੀਂ ਸਾਨੂੰ ਸਿਖਾਇਆ। ਕੁਝ ਸਮੇਂ ਬਾਅਦ ਹੁੰਦਾ ਕੀ ਹੈ ਕਿ ਨਦੀ ਪਾਰ ਕਰਕੇ ਅੱਗੇ ਜਾਣਾ ਹੁੰਦਾ। ਉਹ ਜਿਹੜਾ ਸੰਤ ਹੁੰਦਾ ਜਿਸਨੇ ਅਰਦਾਸ ਸਿਖਾ ਰਿਹਾ ਹੁੰਦਾ, ਉਹ ਬੇੜੀ ਉਹਦੀ ਕਿਸ਼ਤੀ ਵਿੱਚ ਫਸ ਜਾਂਦੀ ਹੈ, ਉਹ ਅੱਗੇ ਨਹੀਂ ਲੰਘਦੀ। ਉਹ ਆਪਣੀ ਸ਼ਬਦਾਂ ਵਾਲੀ ਅਰਦਾਸ ਕਰਦਾ ਤੇ ਕਹਿੰਦਾ, ਉਹਦੇ ਨਾਲ ਤਾਂ ਕੋਈ ਫਰਕ ਨਹੀਂ ਪੈਂਦਾ। ਜੋ ਦੂਜਾ ਹੁੰਦਾ, ਜੋ ਸਭ ਦਾ ਭਲਾ ਮੰਗਦਾ ਹੁੰਦਾ, ਉਹ ਅਰਦਾਸ ਕਰਕੇ ਬੇੜੀ ਪਾਰ ਹੋ ਜਾਂਦੀ ਹੈ। ਉਹ ਵਾਹਿਗੁਰੂ ਅੱਗੇ ਜਦ ਅਰਦਾਸ ਕਰਦਾ ਤਾਂ ਉਹ ਬੇੜੀ ਪਾਰ ਹੋ ਗਈ। ਉਹਨੂੰ ਅਹਿਸਾਸ ਹੁੰਦਾ ਕਿ ਮੇਰੀ ਸ਼ਬਦਾਂ ਵਾਲੀ ਅਰਦਾਸ ਤੋਂ ਇਹਦੀ ਹਿਰਦੇ ਵਾਲੀ ਅਰਦਾਸ ਦਾ ਜ਼ਿਆਦਾ ਅਸਰ ਹੈ। ਕਿੰਨੀ ਦੇਰ ਕਰਦੇ ਹਾਂ ਇਸ ਦਾ ਮਹੱਤਵ ਜਾਣਨ ਲਈ, ਆਪਾਂ ਕਿਵੇਂ ਕਰਦੇ ਹਾਂ, ਜਿਸ ਦੀ ਸਿਆਣਪ ਨਹੀਂ ਹੁੰਦੀ ਚਾਹੀਦੀ। ਇਸ ਅਰਦਾਸ ਨੂੰ ਕਰਨ ਲਈ ਕੋਈ ਸਿਆਣਪ ਨਹੀਂ ਚਾਹੀਦੀ ਹੁੰਦੀ, ਸਿਰਫ ਸ਼ੁੱਧ ਮਨ ਚਾਹੀਦਾ ਹੁੰਦਾ, ਕਪਟ ਤੋਂ ਰਹਿਤ ਮਨ ਚਾਹੀਦਾ। ਬਸ ਜੇ ਇਮਾਨਦਾਰੀ ਨਾਲ ਸਿਰਫ ਪੰਜ ਮਿੰਟ ਸਵੇਰੇ ਸ਼ਾਮ ਕੱਢ ਲਈਏ ਸਮਾਂ ਪਰਮਾਤਮਾ ਲਈ, ਤਾਂ ਵਿਸ਼ਵਾਸ ਕਰਿਓ ਜ਼ਿੰਦਗੀ ਨੂੰ ਕਿਤੇ ਬਿਹਤਰ ਬਣਾ ਲਵਾਂਗੇ। ਤੁਹਾਨੂੰ ਲੱਗੇਗਾ ਹਰ ਸਮੇਂ ਰੱਬ ਮੇਰੇ ਨਾਲ ਹਮੇਸ਼ਾ ਸਾਥ ਹੈ। ਬਸ ਤੁਹਾਨੂੰ ਸਿਰਫ ਆਪਣੀ ਅਰਦਾਸ ਤੇ ਵਿਸ਼ਵਾਸ ਹੋਣਾ ਚਾਹੀਦਾ ਹੈ। ਜੇ ਅਰਦਾਸ ਤੋਂ ਬਾਅਦ ਵੀ ਮਨ ਚਿੰਤਾ 'ਚ ਹੈ ਤਾਂ ਸਮਝ ਜਾਓ ਕਿ ਅਜੇ ਭਰੋਸਾ ਹੀ ਨਹੀਂ ਹੈ। ਜੇ ਅਰਦਾਸ ਭਰੋਸੇ ਨਾਲ ਕਰ ਰਹੇ ਹੋ ਨਾ, ਤਾਂ ਫਿਰ ਕਾਹਦੀ ਚਿੰਤਾ? ਜੇ ਅਜੇ ਵੀ ਚਿੰਤਾ ਕਰਦੇ ਹੋ ਤਾਂ ਤੁਸੀਂ ਉਸ ਅਰਦਾਸ ਨੂੰ ਅਜੇ ਸਿੱਖੇ ਹੀ ਨਹੀਂ ਹੋ।
ਅਜੇ ਸਾਡਾ ਵਿਸ਼ਵਾਸ ਵਿੱਚ ਮਨ ਤੁਹਾਡਾ ਨਹੀਂ ਹੈ। ਜੇ ਅਰਦਾਸ ਮਨ ਨਾਲ ਕਰੀਏ ਨਾ, ਤਾਂ ਚਿੰਤਾ ਕਾਹਦੀ? ਜੇ ਤੂੰ ਚੰਗੇ ਮਨ ਨਾਲ ਵਾਹਿਗੁਰੂ ਨਾਲ ਲੱਗ ਜਾਏਂਗਾ ਤਾਂ ਤੇਰੀ ਚਿੰਤਾ ਨਹੀਂ ਰਹੇਗੀ, ਉਹ ਚਿੰਤਾ ਤੇਰੀ ਆਪ ਕਰਨਗੇ। ਬਸ ਸਿਰਫ ਪੰਜ ਮਿੰਟ ਉਸ ਵਾਹਿਗੁਰੂ ਨੂੰ ਦੇ ਦਿਓ, ਇਹ ਸਾਡੀ ਜ਼ਿੰਦਗੀ ਬਦਲ ਦੇਣਗੇ। ਜ਼ਿੰਦਗੀ ਦੇ ਵਿੱਚ ਜੋ ਵੀ ਸਮਾਂ ਆਵੇ ਉਸ ਦਾ ਫਾਇਦਾ ਉਠਾਓ, ਪਰ ਕਿਸੇ ਦੇ ਭਰੋਸੇ ਦਾ ਫਾਇਦਾ ਕਦੇ ਨਾ ਚੁੱਕੋ। ਹਮੇਸ਼ਾ ਵਾਹਿਗੁਰੂ ਦੀ ਬਖਸ਼ੀਸ਼ ਨਾਲ ਖੁਸ਼ ਰਹਿਣਾ ਸਿੱਖੋ। ਉਦਾਸ ਰਹਿਣ ਨਾਲ ਚਿੰਤਾਵਾਂ ਨਹੀਂ ਘਟਣ ਲੱਗੀਆਂ। ਸਮੇਂ ਦੀ ਸਭ ਤੋਂ ਚੰਗੀ ਗੱਲ ਕੀ ਹੈ ਪਤਾ? ਇਹ ਲੰਘ ਜਾਂਦਾ, ਭਾਵੇਂ ਚੰਗਾ ਆਵੇ ਭਾਵੇਂ ਮਾੜਾ। ਬਸ ਵਾਹਿਗੁਰੂ ਦੀ ਰਜ਼ਾ ਦੇ ਵਿੱਚ ਰਹਿ ਕੇ ਦੇਖਿਓ, ਆਪੇ ਸਭ ਕੁਝ ਬਦਲ ਦੇਣਗੇ। ਕਈ ਵਾਰ ਜ਼ਿੰਦਗੀ ਦੇ ਵਿੱਚ ਰਸਤਾ ਨਹੀਂ ਦਿਸਦਾ, ਸਾਨੂੰ ਐਵੇਂ ਲੱਗਦਾ ਕਿ ਦੁੱਖਾਂ ਨੇ ਜ਼ਿੰਦਗੀ ਨੂੰ ਘੇਰ ਲਿਆ ਏ। ਇੱਕ ਜਾਂਦਾ ਤੇ ਉਸ ਤੋਂ ਬਾਅਦ ਇੱਕ ਹੋਰ ਆ ਜਾਂਦਾ। ਤਾਂ ਉਸ ਸਮੇਂ ਅਰਦਾਸ ਕਰੋ, ਇਹੀ ਕਹੋ ਕਿ ਹੇ ਵਾਹਿਗੁਰੂ, ਨਾ ਮੈਨੂੰ ਕਿਸੇ ਦਾ ਸਿੱਟਿਆ ਹੋਇਆ ਮਿਲੇ, ਨਾ ਕਿਸੇ ਦਾ ਖੋਹਿਆ ਹੋਇਆ ਮਿਲੇ, ਮੈਨੂੰ ਸਿਰਫ ਮੇਰੇ ਨਸੀਬ ਦਾ ਮਿਲੇ। ਨਾ ਮਿਲੇ ਤਾਂ ਵੀ ਕੋਈ ਗਮ ਨਹੀਂ, ਬਸ ਮੈਨੂੰ ਮੇਰੀ ਮਿਹਨਤ ਦਾ ਕੀਤਾ ਹੋਇਆ ਮਿਲੇ। ਕਿਉਂਕਿ ਅਰਦਾਸ ਤੇ ਵਿਸ਼ਵਾਸ ਦੋਵੇਂ ਨਜ਼ਰ ਤਾਂ ਨਹੀਂ ਆਉਂਦੇ, ਪਰ ਦੋਨਾਂ ਦੇ ਵਿੱਚ ਇੰਨੀ ਤਾਕਤ ਹੈ ਕਿ ਇਹ ਨਾਮੁਮਕਿਨ ਚੀਜ਼ ਨੂੰ ਵੀ ਮੁਮਕਿਨ ਬਣਾ ਦਿੰਦੇ ਨੇ। ਖਾਲਸਾ ਜੀ, ਜੇਕਰ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਜ਼ਰੂਰ ਲਿਖਿਓ।